ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਆਪਾਂ ਅੱਜ ਗੈਸ ਕਬਜ ਤੋਂ ਫੱਕੀ, ਬਹੁਤ ਹੀ ਵਧੀਆ ਬਣਦੀ। ਇਹ ਆਪਾਂ ਦੋ ਲਏ ਕੌੜਤੁੰਮੇ, ਦੇਖ ਕੇ ਸਾਫ਼ ਸੁਥਰੇ ਲੈਣੇ ਆ, ਗਲਿਓ ਨਾ ਹੋਣ। ਇਹ ਦੇਖੋ ਵਧੀਆ ਐਨ ਸਾਫ਼ ਸੁਥਰੇ ਆ, ਧੋ ਲਿਆ ਸੀ, ਧੋ ਕੇ ਇਹਨਾਂ ਨੂੰ ਮੈਂ ਸਾਫ਼ ਕਰ ਲਿਆ। ਦੋ ਆਪਾਂ ਕੌੜਤੁੰਮੇ ਲੈ ਲਏ ਆ ਤੇ ਇਹ ਲਿਆ ਆਪਾਂ ਕਾਲਾ ਨਮਕ ਤੇ ਇਹ ਲਈ ਆਪਾਂ ਅਜਵੈਣ ਤੇ ਉਨੀ ਆਪਾਂ ਲੈ ਲਈ ਆ ਮਿੱਠੀ ਸੌਂਫ। ਤੇ ਇਹਨਾਂ ਨੂੰ ਹੁਣ ਆਪਾਂ ਜਿਹੜਾ ਆ ਕੱਟਦੇ ਆ। ਬਹੁਤ ਹੀ ਵਧੀਆ ਘਰੇ ਫੱਕੀ ਬਣ ਕੇ ਤਿਆਰ ਹੋ ਜਾਂਦੀ। ਜਦੋਂ ਵੀ ਪੇਟ ਦਰਦ ਕਰਦਾ ਆ ਜਾਂ ਆਪਣੇ ਗੈਸ ਬਣ ਜਾਂਦੀ ਆ, ਕਬਜ਼ ਹੋ ਜਾਂਦੀ ਆ, ਤੁਸੀਂ ਇਹਦਾ ਜਿਹੜਾ ਆ ਅੱਧਾ ਕੁ ਚਮਚਾ ਫੱਕੀ ਦਾ ਖਾ ਲਓ, ਇਹ ਦਵਾਈ ਦਾ ਕੰਮ ਕਰਦੀ ਆ। ਇਹ ਮਿਲਦੇ ਇਹ ਸੀਜ਼ਨ ਦੇ ਨਾਲ ਹੀ ਆ ਤੇ ਜਦੋਂ ਵੀ ਮਿਲਦੇ ਹੋਣ ਤਾਂ ਲੈ ਲੈਣੇ ਚਾਹੀਦੇ ਕੌੜਤੁੰਮੇ ਜਿਹੜੇ ਆ ਇਹ, ਤੇ ਇਹਨਾਂ ਦੀ ਫੱਕੀ ਜਿਹੜੀ ਘਰੇ ਬਣਾ ਲਓ ਤੁਸੀਂ। ਵੈਸੇ ਇਹਨਾਂ ਨੂੰ ਸਾਬਤਿਆਂ ਨੂੰ ਭਰਦੇ ਆ, ਪਰ ਸਾਬਤੇ ਜਦੋਂ ਆਪਾਂ ਭਰਦੇ ਇਹਨਾਂ ਨੂੰ ਥੋੜਾ ਜਿਹਾ ਗਲਣ ਦਾ, ਖਰਾਬ ਹੋਣ ਦਾ ਡਰ ਰਹਿੰਦਾ। ਇਸ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਟ ਲਿਆ ਛੋਟੇ ਛੋਟੇ ਪੀਸਾਂ ਵਿੱਚ। ਜਿਹੜੀ ਸੌਂਫ ਤੇ ਅਜਵਾਇਣ ਆ ਉਹ ਆਪਾਂ ਸਾਰੀ ਇਹਨਾਂ ਦੇ ਉੱਤੇ ਪਾ ਦੇਣੀ ਆ। ਲੂਣ ਆਪਾਂ ਹਾਲੇ ਨਹੀਂ ਪਾਉਣਾ। ਦੋ ਦਿਨ ਦੀ ਆਪਾਂ ਪਹਿਲਾਂ ਸੌਂਫ ਅਜਵਾਇਣ ਪਾ ਕੇ ਇਹਨੂੰ ਧੁੱਪ ਲਵਾਉਣੀ ਆ ਤਾਂ ਕਿ ਥੋੜਾ ਜਿਹਾ ਪਾਣੀ ਇਹਦਾ ਸੋਖ ਹੋ ਜਵੇ। ਤੇ ਜੇ ਆਪਾਂ ਨਾਲੇ ਹੀ ਇਹਦੇ ਲੂਣ ਪਾ ਦਿੱਤਾ ਨਾ, ਫਿਰ ਇਹ ਹੋਰ ਪਾਣੀ ਛੱਡ ਦਿੰਦੇ ਆ, ਥੋੜਾ ਇਹਨਾਂ ਦਾ ਖਰਾਬ ਹੋਣ ਦਾ ਡਰ ਰਹਿੰਦਾ ਆ। ਇਸ ਕਰਕੇ ਵੈਸੇ ਜਿਹੜੇ ਆ ਸਾਬਤੇ ਕੌੜਤੁੰਮੇ ਨੂੰ ਜਿਹੜਾ ਆ ਪੀਸ ਵਿੱਚੋਂ ਕੱਢ ਕੇ ਵਿੱਚੇ ਸੌਂਫ ਜਵੈਣ ਨਮਕ ਭਰ ਦਿੰਦੇ ਆ, ਪਰ ਉਹਦਾ ਥੋੜਾ ਜਿਹਾ ਡਰ ਰਹਿੰਦਾ ਜੇ ਧੁੱਪ ਨਾ ਲੱਗੇ ਤੇ ਗਲ ਜਾਂਦੇ ਆ ਉਹ। ਇਸ ਕਰਕੇ ਇਹਨਾਂ ਨੂੰ ਇਸ ਤਰ੍ਹਾਂ ਕੱਟ ਕੇ ਆਪਾਂ ਜਿਹੜੇ ਬਣਾ ਲੈਣਾ ਆ, ਇੱਕ ਤਾਂ ਸੁੱਕ ਜਾਂਦੇ ਜਲਦੀ, ਦੂਜਾ ਇਹਨਾਂ ਦਾ ਖਰਾਬ ਹੋਣ ਦਾ ਬਿਲਕੁਲ ਡਰ ਨਹੀਂ ਰਹਿੰਦਾ ਹੈਗਾ। ਤੇ ਸੌਂਫ ਜਵੈਣ ਜਿਹੜੀ ਆਪਾਂ ਲਈ ਆ ਉਹ ਸਾਰੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਜਿਹੜੀ ਆ ਮਿਕਸ ਕਰ ਦੇਣੀ ਆ। ਗਿੱਲੇ ਆ ਇਹ, ਪਾਣੀ ਬਹੁਤ ਇਹਨਾਂ ਵਿੱਚ, ਤੇ ਐਨ ਜਿਹੜੀ ਸੌਂਫ ਜਵੈਣ ਇਹਨਾਂ ਦੇ ਵਿੱਚ ਰਲ ਜਾਣੀ ਆ, ਲੱਗ ਜਾਣੀ ਆ ਇਹਨਾਂ ਨੂੰ, ਤੇ ਅਸਰ ਪੂਰਾ ਜਿਹੜਾ ਇਹਦਾ ਆ ਇਹਨਾਂ ਦੇ ਵਿੱਚ ਆ ਜਾਣਾ ਆ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਜਿਹੜਾ ਕੱਟ ਕੇ ਸੁਕਾਉਣਾ ਆ, ਤੇ ਜਦੋਂ ਤੱਕ ਚੰਗੀ ਤਰ੍ਹਾਂ ਇਹ ਸੁੱਕਦੇ ਨਹੀਂ ਹੈਗੇ ਉਦੋਂ ਤੱਕ ਇਹਨਾਂ ਨੂੰ ਪੀਸਣਾ ਨਹੀਂ ਹੈਗਾ। ਫੱਕੀ ਤੁਸੀਂ ਭਾਵੇਂ ਦੋ ਸਾਲ ਰੱਖ ਲਓ ਇਹ, ਤੇ ਬਿਲਕੁਲ ਖਰਾਬ ਨਹੀਂ ਹੁੰਦੀ ਹੈਗੀ। ਤੇ ਦੇਖੋ ਆਪਾਂ ਸਾਰੀ ਸੌਂਫ ਅਜਵਾਇਣ ਜਿਹੜੀ ਰਲਾ ਦਿੱਤੀ ਚੰਗੀ ਤਰ੍ਹਾਂ, ਤੇ ਆਪਾਂ ਇਹਨਾਂ ਨੂੰ ਲਵਾਈ ਹੈ ਜੀ ਘੱਟੋ ਘੱਟ ਪੰਦਰਾਂ ਦਿਨ ਦੀ ਧੁੱਪ, ਕਿਉਂਕਿ ਸਰਦੀ ਦਾ ਮੌਸਮ ਹਾਲੇ ਬਹੁਤੀ ਧੁੱਪ ਨਹੀਂ ਹੁੰਦੀ ਹੈਗੀ। ਤੇ ਪੰਦਰਾਂ ਦਿਨ ਦੀ ਧੁੱਪ ਨਾਲ ਦੇਖੋ ਐਨ ਸੁੱਕ ਗਏ ਆ। ਦੋ ਦਿਨ ਦੀ ਧੁੱਪ ਲਵਾ ਕੇ ਮੈਂ ਇਹਦੇ ਵਿੱਚ ਲੂਣ ਵੀ ਰਲਾ ਦਿੱਤਾ ਸੀ ਤੇ ਬਿਲਕੁਲ ਸੁੱਕ ਗਏ, ਦੇਖੋ ਐਨ ਟੁੱਟਦੇ ਆ ਇਹ। ਤੇ ਹੁਣ ਇਹਨਾਂ ਨੂੰ ਆਪਾਂ ਪੀਸ ਕੇ ਤਿਆਰ ਕਰਦੇ ਆ ਫੱਕੀ ਇਹਦੀ। ਠੀਕ ਆ ਜੀ, ਮਿਕਸੀ ਦੇ ਵਿੱਚ ਆਪਾਂ ਇਹਨੂੰ ਪੁਸ਼ ਕਰ ਕਰਕੇ ਪੀਹਣਾ ਆ, ਇੱਕੋ ਵਾਰੀ ਨਹੀਂ ਇਹਨੂੰ ਚਲਾਉਣਾ ਤੇ ਨਹੀਂ ਤਾਂ ਖਰਾਬ ਹੋ ਜਾਊਗੀ। ਤੇ ਇਹਨੂੰ ਆਪਾਂ ਜਿਹੜਾ ਪੁਸ਼ ਕਰ ਕਰਕੇ ਰੋਕ ਲਓ, ਚਲਾ ਲਓ, ਰੋਕ ਲਓ, ਚਲਾ ਲਓ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਪੀਹਣਾ। ਵਿੱਚੇ ਇਹਦੇ ਨਮਕ ਆ, ਵਿੱਚੇ ਸੌਂਫ ਜਵੈਣ ਆ ਤੇ ਵਿੱਚੇ ਤੁੰਮੇ ਆ, ਤੇ ਚੰਗੀ ਤਰ੍ਹਾਂ ਇਹਦਾ ਪਾਊਡਰ ਆਪਾਂ ਜਿਹੜਾ ਬਣਾ ਲੈਣਾ ਆ।
ਤੇ ਦੇਖੋ ਇਹਨੂੰ ਆਪਾਂ ਪੀਸ ਲਿਆ, ਐਨ ਇੱਕ ਤਰ੍ਹਾਂ ਇੱਕ ਸਾਰ ਹੋ ਗਈ ਸਾਰੀ, ਵਿੱਚੇ ਸੌਂਫ, ਜਵੈਣ, ਨਮਕ, ਤੁੰਮੇ ਸਾਰਾ ਕੁਝ ਜਿਹੜਾ ਆ। ਤੇ ਇੱਕ ਭਾਂਡੇ ਦੇ ਵਿੱਚ ਬੜੇ ਚ ਆਪਾਂ ਇਹਨੂੰ ਕੱਢ ਕੇ ਦਿਖਾਣੇ ਤੁਹਾਨੂੰ। ਦੇਖੋ ਸਾਰੀ ਫੱਕੀ ਆਪਣੀ ਇੱਕ ਸਾਲ ਦੀ ਆਪਣੀ ਜਿਹੜੀ ਫੱਕੀ ਇਹ ਤਿਆਰ ਹੋ ਗਈ ਆ। ਬਹੁਤ ਹੀ ਵਧੀਆ ਹੁੰਦੀ, ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਦਵਾਈਆਂ ਖਾਣ ਦੀ ਜ਼ਰੂਰਤ ਨਹੀਂ। ਜਦੋਂ ਆਪਣਾ ਪੇਟ ਰੁਕ ਜਾਂਦਾ ਜਾਂ ਦਰਦ ਹੁੰਦਾ ਆ, ਕਬਜ਼ ਗੈਸ ਹੋ ਜਾਂਦੀ ਆ, ਤੇ ਇਹ ਫੱਕੀ ਤੁਸੀਂ ਅੱਧਾ ਚਮਚਾ ਖਾ ਲਓ, ਬਹੁਤ ਹੀ ਕੰਮ ਦੀ ਚੀਜ਼ ਹੈ ਇਹ। ਦੇਖੋ ਜੀ ਫੱਕੀ ਆਪਣੀ ਬਣ ਕੇ ਤਿਆਰ ਹੋ ਗਈ। ਕੋਸ਼ਿਸ਼ ਕਰਿਆ ਕਰੋ ਜਦੋਂ ਸੀਜ਼ਨ ਦੇ ਨਾਲ ਚੀਜ਼ ਮਿਲਦੀ ਆ ਉਹਨੂੰ ਲੈ ਕੇ ਜਿੱਦਾਂ ਵੀ ਉਹਦਾ ਇਸਤੇਮਾਲ ਹੁੰਦਾ ਕਰਨਾ ਚਾਹੀਦਾ ਹੈ। ਤੇ ਦੇਖੋ ਆਪਾਂ ਫੱਕੀ ਜਿਹੜੀ ਕੌੜ ਤੁੰਮਿਆਂ ਦੀ ਘਰੇ ਬਣਾ ਕੇ ਤਿਆਰ ਕਰ ਲਈ ਆ। ਹੁਣ ਇਹਨੂੰ ਕਿਸੇ ਵੀ ਤੁਸੀਂ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਬਹੁਤ ਹੀ ਵਧੀਆ ਫੱਕੀ ਤਿਆਰ ਹੋਈ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਪੋਰਟ ਕਰੋ ਮੇਰੇ ਚੈਨਲ ਨੂੰ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੇ ਦੇਖੋ ਜੀ ਆਪਾਂ ਜਿਹੜੀ ਆ ਬੜੇ ਭਾਂਡੇ 'ਚ ਕੱਢ ਕੇ ਤੁਹਾਨੂੰ ਦਿਖਾਤੀ, ਹੁਣ ਮੈਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਦੇਣੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਸਬਸਕ੍ਰਾਈਬ ਕਰੋ ਮੇਰੇ ਚੈਨਲ।